MLA Sardar Hardeep Singh ji Mundian ਤੇ ਮੇਰੀ ਭੈਣ ਗੁਰਪ੍ਰੀਤ ਕੌਰ, ਜਿਹੜੇ MP ਸਾਹਿਬ ਦੇ ਸਾਡੇ ਕੈਂਡੀਡੇਟ, ਉਹਨਾਂ ਦੀ ਧਰਮ ਪਤਨੀ, ਤੇ ਭੈਣ ਜਸਵੀਰ ਕੌਰ, ਜਿਹੜੇ ਇੱਥੇ ਉਚੇਚੇ ਤੌਰ ਤੇ ਆਏ ਨੇ।
2 ਸਾਲਾਂ 'ਚ ਦੇਖੋ ਜੀ, 90% ਬਿਜਲੀ ਦੇ ਬਿੱਲ ਮਾਫ ਕੀਤੇ ਨੇ ਤੇ 43,000 ਨੌਕਰੀ ਦਿੱਤੀਆਂ ਨੇ।
ਉਹ ਸਾਡੀ ਭੈਣ ਗੁਰਪ੍ਰੀਤ ਕੌਰ ਜੀਪੀ ਜਿਹੜੇ ਆ ਉਹ ਦੱਸ ਰਹੇ ਸੀਗੇ ਕਿ ਮੈਨੂੰ ਲੱਗਦਾ ਕਿ ਸਾਹਨੇਵਾਲ ਜਿਹੜਾ ਉਹ ਨੰਬਰ 1 ਤੇ ਆਏਗਾ।
ਕਹਿੰਦੇ ਘਰ ਘਰ ਨੌਕਰੀ ਦਵਾਂਗੇ, ਦੇਈ ਪਹਿਲਾਂ ਪਹਿਲਾਂ ਕਾਂਗਰਸ ਪਾਰਟੀ ਨੂੰ ਪੁੱਛੋ, ਘਰ ਘਰ ਨੌਕਰੀ ਦਿੱਤੀ ਹੈ? ਤੇ ਜਿਹੜੇ ਹੁਣ ਗੱਲਾਂ ਕਰਦੇ ਆ।
ਤੇ ਆ ਸਾਰੀ ਸੰਗਤ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ ਤੇ ਪੂਰੀ ਸੰਗਤ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨਾਲ ਜੇਤੂ ਕਰਾਵਾਂਗੇ।
ਦੇਖੋ ਜੀ, ਗੱਲਾਂ ਕਰਨ ਨਾਲ ਲੋਲੀਪੌਪ ਨਾ ਦਿਓ, ਕੰਮ ਕਰੋ। ਜੇ ਤੁਹਾਡੀ ਕਾਂਗਰਸ ਪਾਰਟੀ 'ਚ 5 ਸਾਲ ਪਹਿਲਾਂ ਤੁਹਾਡੇ ਹੀ ਐਮਪੀ ਰਹੇ ਆ ਅਮਰ ਸਿੰਘ, ਕਿੰਨਾ ਕੰਮ ਕੀਤਾ?
ਅੱਜ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਹੇਠ ਸਤਵਿੰਦਰ ਸਿੰਘ ਹੈਪੀ ਤੇ ਧਰਮਿੰਦਰ ਸਿੰਘ ਦੇ ਗ੍ਰਹਿ ਨਿਵਾਸ ਵਾਰਡ ਨੰਬਰ 9 ਵਾਰਡ ਦੀਆਂ ਮਹਿਲਾਵਾਂ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਚੋਣ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਵਾਰਡ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਗੁਰਪ੍ਰੀਤ ਸਿੰਘ ਜੀਪੀ ਨੂੰ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੋ, ਤਾਂ ਕਿ ਜੋ ਹਲਕੇ ਦਾ ਵਿਕਾਸ ਤੇ ਲੋਕ ਭਲਾਈ ਦੀਆਂ ਸਕੀਮਾਂ ਆਪ ਸਭ ਨੂੰ ਮਿਲ ਸਕੇ।
ਅੱਜ ਸਾਡੇ ਲੋਕ ਸਭਾ ਜੋ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਹੈ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਗੁਰਪ੍ਰੀਤ ਕੌਰ ਆਏ ਸੀ ਔਰ ਬਹੁਤ ਭੈਣਾਂ ਨੇ, ਮਾਤਾਵਾਂ ਨੇ ਬਹੁਤ ਪਿਆਰ ਦਿੱਤਾ, ਭਰਵੇਂ ਇਕੱਠ ਹੋਏ ਆ। ਪੰਜ ਛੇ ਮੀਟਿੰਗਾਂ ਅੱਜ ਹਲਕਾ ਸਾਹਨੇਵਾਲ 'ਚ ਹੋਈਆਂ, ਸੋ ਬਹੁਤ ਵੱਡੇ ਇਕੱਠ ਹੋਏ ਆ। ਉਹ ਸਾਡੀ ਭੈਣ ਗੁਰਪ੍ਰੀਤ ਕੌਰ ਜੀਪੀ ਜਿਹੜੇ ਆ ਉਹ ਦੱਸ ਰਹੇ ਸੀਗੇ ਕਿ ਮੈਨੂੰ ਲੱਗਦਾ ਕਿ ਸਾਹਨੇਵਾਲ ਜਿਹੜਾ ਉਹ ਨੰਬਰ 1 ਤੇ ਆਏਗਾ। ਸੋ ਪੂਰੀ ਵਿਸ਼ਵਾਸ ਨਾਲ ਉਹ ਜਾ ਰਹੇ ਆ ਤੇ ਪਰਮਾਤਮਾ ਦੀ ਕਿਰਪਾ ਨਾਲ ਮੈਂ ਵੀ ਵਾਅਦਾ ਕਰਦਾ ਕਿ ਜਿਹੜਾ ਸਾਹਨੇਵਾਲ ਦੇ ਵਿੱਚ ਸਾਡੇ ਭੈਣਾਂ ਭਰਾ ਸਾਰੇ ਹੀ ਵੋਟਰ, ਉਹ ਸਭ ਤੋਂ ਵੱਧ ਵੋਟਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਪਾਉਣਗੇ। ਸੋ ਅੱਜ ਜਿਹੜੀਆਂ ਭਰਵੀਆਂ ਮੀਟਿੰਗਾਂ 'ਚ ਹੁੰਗਾਰਾ ਮਿਲਿਆ, ਸੋ ਮੈਂ ਆਪਣੇ ਹਲਕਾ ਸਾਹਨੇਵਾਲ ਦੀਆਂ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ।
ਹਾਂਜੀ, ਅੱਜ MLA Sardar Hardeep Singh ji Mundian ਤੇ ਮੇਰੀ ਭੈਣ ਗੁਰਪ੍ਰੀਤ ਕੌਰ, ਜਿਹੜੇ MP ਸਾਹਿਬ ਦੇ ਸਾਡੇ ਕੈਂਡੀਡੇਟ, ਉਹਨਾਂ ਦੀ ਧਰਮ ਪਤਨੀ, ਤੇ ਭੈਣ ਜਸਵੀਰ ਕੌਰ, ਜਿਹੜੇ ਇੱਥੇ ਉਚੇਚੇ ਤੌਰ ਤੇ ਆਏ ਨੇ ਤੇ ਆ ਸਾਰੀ ਸੰਗਤ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ ਤੇ ਪੂਰੀ ਸੰਗਤ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨਾਲ ਜੇਤੂ ਕਰਾਵਾਂਗੇ। ਆਪਣੀਆਂ ਇਲਾਕੇ ਦੀਆਂ ਮੰਗਾਂ ਬਾਰੇ ਵੀ ਅਸੀਂ ਜਾਣੂ ਕਰਾਇਆ। ਸੋ ਇਹਨਾਂ ਦਾ ਸਾਰਿਆਂ ਦਾ, ਸੰਗਤ ਦਾ ਔਰ ਲੀਡਰ ਸਾਹਿਬਾਨ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਸਾਹਨੇਵਾਲ ਹਲਕੇ 'ਚ ਆਏ ਹੈ ਤੇ ਮੁੰਡੀਆਂ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਕਿਉਂਕਿ ਇਹ ਵੀ ਬੜਾ ਵਧੀਆ ਕੰਮ ਕੀਤਾ ਤੇ ਭਗਵੰਤ ਮਾਨ ਸਾਹਿਬ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ। 2 ਸਾਲਾਂ 'ਚ ਦੇਖੋ ਜੀ, 90% ਬਿਜਲੀ ਦੇ ਬਿੱਲ ਮਾਫ ਕੀਤੇ ਨੇ ਤੇ 43,000 ਨੌਕਰੀਆਂ ਦਿੱਤੀਆਂ ਨੇ। ਇੱਥੇ ਵੀ ਇੱਕ ਆਏ ਆ ਜਿਹਨਾਂ ਦੀ 22 ਸਾਲ ਦੀ ਕੁੜੀ ਜੱਜ ਲੱਗੀ ਹੈ। ਸੋ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ, ਤੇ ਲੋਕ ਆਪ ਹੀ ਜੁੜ ਰਹੇ ਹੈ, ਕਿਉਂਕਿ ਦੇਖੋ 70 ਸਾਲਾਂ 'ਚ ਕਦੀ ਇਹੋ ਜਿਹਾ ਨਹੀਂ ਹੋਇਆ ਕਿ ਬਿਨਾਂ ਸਿਫਾਰਿਸ਼ ਤੋਂ ਤੇ ਆਮ ਘਰਾਂ 'ਚ ਕੁੜੀਆਂ ਨੂੰ ਨੌਕਰੀ ਮਿਲੇ। ਹੁਣ ਮੈਂ ਪਿਛਲੇ ਸਾਲ ਪਿਛਲੇ ਮਹੀਨੇ ਕਹਿੰਦੇ ਦਿਨ ਗਈ ਸੀਗੀ ਪਾਇਲ ਹਲਕਾ, ਤੇ ਉੱਥੇ ਇੱਕ ਗਰੀਬ ਘਰ ਦੀ ਕੁੜੀ ਜਿਹਨਾਂ ਦੇ ਕੱਚੇ ਮਕਾਨ ਆ, ਉਹ ਜੱਜ ਬਣੀ ਹੈ। ਸੋ ਇਹ ਬੜੀ ਮਤਲਬ ਵਧੀਆ ਗੱਲ ਹੈ, ਕਿਉਂਕਿ ਆਉਣ ਵਾਲੇ ਬੱਚਿਆਂ ਦਾ ਭਵਿੱਖ ਵੀ ਭਗਵੰਤ ਮਾਨ ਸਾਹਿਬ ਨਾਲ ਹੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਕਿ ਪੰਜਾਬ 'ਚ ਜਿੱਥੇ ਵੀ ਹੈ ਹਰ ਬੰਦਾ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਵੋਟ ਪਾਵੇ, ਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਹਰ ਪਾਸੋਂ ਕਹਿੰਦੇ ਕਿ ਗੁਰਪ੍ਰੀਤ ਸਿੰਘ ਜੀਪੀ ਨਾਲ ਹੈ, ਤੇ ਸਾਡੇ ਜਿੰਨੇ ਵੀ ਐਮਐਲਏ ਬਹੁਤ ਵਧੀਆ ਮਿਹਨਤ ਕਰ ਰਹੇ ਨੇ, ਤੇ ਤਾਂ ਹੀ ਅਸੀਂ ਅੱਜ ਮਤਲਬ ਇੰਨਾ ਹੁੰਗਾਰਾ ਮਿਲ ਰਿਹਾ।
ਵਿਰੋਧੀ ਪਾਰਟੀਆਂ ਨੂੰ ਕਿਸ ਤਰ੍ਹਾਂ ਦਾ ਮੈਸੇਜ? ਕਿਉਂਕਿ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਜਿਹੜੀ ਇਹ ਕਿ ਮਤਲਬ ਪਾਰਟੀ ਹੈ, ਇਹ ਮਤਲਬ ਕੋਈ ਨੌਕਰੀ ਨਹੀਂ ਦੇ ਰਹੀਆਂ, ਕਾਫੀ ਮਤਲਬ ਨਿਯੁਕਤੀ ਪੱਤਰ ਨਹੀਂ ਦਿੰਦੇ ਹੈਗੇ, ਤਾਂ ਮਤਲਬ ਵੈਸੇ ਹੀ ਕਾਗਜ਼ਾਂ ਤੇ।
ਦੇਖੋ ਜੀ, ਜਿਹੜੀ ਸੱਚ ਹੈ ਉਹ ਤਾਂ ਸਾਹਮਣੇ ਆ ਹੀ ਜਾਣਾ। ਤੁਸੀਂ ਦੇਖੋ ਹੁਣ 1000 ਜਿਹੜਾ ਦੇਣਾ ਸੀ ਉਹ ਭਾਵੇਂ ਭਗਵੰਤ ਮਾਨ ਸਾਹਿਬ ਹੁਣ ਦੇ ਦਿੰਦੇ। ਉਹਨਾਂ ਨੇ ਕਿਹਾ ਕਿ ਨਵੰਬਰ ਤੇ ਜਾਂ ਅਕਤੂਬਰ ਨਵੰਬਰ 'ਚ 1000 ਰੁਪਇਆ ਹਰ ਔਰਤ ਨੂੰ ਮਿਲੇਗਾ। ਦੇਖੋ 90% ਬਿਜਲੀਆਂ ਮਾਫ ਹੋਈਆਂ ਤੇ 43,000 ਨੌਕਰੀਆਂ, ਲਿਸਟ ਕਢਾ ਲਓ। ਵਿਰੋਧੀ ਧਿਰ ਤਾਂ ਕਹਿੰਦਾ ਸੀਗਾ ਘਰ 'ਚ ਅਸੀਂ 2017 'ਚ ਐਮਐਲਏ ਬਣੇ, ਕਿਉਂਕਿ ਇਸ ਦਾ ਐਮਐਲਏ ਬਣੇ ਸੀਗੇ। ਹੁਣ ਵੱਡੀਆਂ ਜਿਹੜੇ ਲੈਵਲ 'ਤੇ ਸੀਐਮ ਸਾਹਿਬ ਨੇ ਕਰਨਾ ਸੀ, ਕਹਿੰਦੇ ਘਰ ਘਰ ਨੌਕਰੀ ਦਵਾਂਗੇ, ਦੇਈ ਪਹਿਲਾਂ ਪਹਿਲਾਂ ਕਾਂਗਰਸ ਪਾਰਟੀ ਨੂੰ ਪੁੱਛੋ ਘਰ ਘਰ ਨੌਕਰੀ ਦਿੱਤੀ ਹੈ? ਤੇ ਜਿਹੜੇ ਹੁਣ ਗੱਲਾਂ ਕਰਦੇ ਆ, ਦੇਖੋ ਜੀ ਗੱਲਾਂ ਕਰਨ ਨਾਲ ਲੋਲੀਪੌਪ ਨਾ ਦਿਓ, ਕੰਮ ਕਰੋ। ਜੇ ਤੁਹਾਡੀ ਕਾਂਗਰਸ ਪਾਰਟੀ 'ਚ 5 ਸਾਲ ਪਹਿਲਾਂ ਤੁਹਾਡੇ ਹੀ ਐਮਪੀ ਰਹੇ ਆ ਅਮਰ ਸਿੰਘ, ਕਿੰਨਾ ਕੰਮ ਕੀਤਾ? ਰਾਏਕੋਟ ਤੋਂ ਇਲਾਵਾ ਉਹਨਾਂ ਨੇ ਕਿਤੇ ਧਿਆਨ ਦਿੱਤਾ? ਅਸੀਂ ਇਹ ਨਹੀਂ ਕਹਿੰਦੇ ਕਿ ਰਾਏਕੋਟ ਸਾਡਾ ਹਲਕਾ ਹੈ, ਧਿਆਨ ਦੇਣਾ ਚਾਹੀਦਾ, ਪਰ ਸਾਰੇ ਹਲਕੇ ਦੂਜੇ ਹਲਕੇ ਨੇ ਵੀ ਧਿਆਨ ਦੇਣਾ ਚਾਹੀਦਾ ਨਾ, ਕਿਉਂਕਿ ਉੱਥੋਂ ਉਹਨਾਂ ਦੇ ਬੇਟਾ ਖੜਾ ਸੀ। ਸੋ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਤਲਬ ਇਹ ਨਹੀਂ ਕਰਨਾ ਚਾਹੀਦਾ ਕਿ ਬੰਦਾ ਤੁਸੀਂ ਇੱਕ ਇੱਕ ਹਲਕੇ ਨੂੰ ਦੇਖ ਰਹੇ ਹੋ, ਜਾਂ ਤੁਸੀਂ ਐਮਪੀ ਬਣਦੇ ਤਾਂ ਕਿਵੇਂ ਕਹਿ ਸਕਦੇ ਵਿਰੋਧੀ ਧਿਰ ਕੀ ਸਾਡੀ ਪਾਰਟੀ ਬਾਰੇ? ਕਿਉਂਕਿ ਜਿੰਨਾ ਵੀ ਹੋ ਸਕਿਆ 2 ਸਾਲ 'ਚ ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਭਗਵੰਤ ਮਾਨ ਸਾਹਿਬ ਨੇ ਤਾਂ ਹੀ ਸਾਨੂੰ ਚੁਣਿਆ, ਕਿਉਂਕਿ ਅਸੀਂ ਵੀ ਇਮਾਨਦਾਰੀ ਨਾਲ ਕੰਮ ਕੀਤਾ 5 ਸਾਲ। ਸੋ ਇੱਕ ਇਮਾਨਦਾਰ ਬੰਦੇ ਨੂੰ ਇਹ ਪਹਿਲਾਂ ਹੀ ਹੈ ਕਿ ਵਿਰੋਧੀ ਧਿਰ ਦਾ ਕੰਮ ਹੀ ਕੀ ਹੈ ਕਿ ਦੂਜੇ ਨੂੰ ਕੰਮ ਨਹੀਂ ਕਰਨ ਦੇਣਾ। ਸੋ ਮੈਂ ਇਹੀ ਕਹੂੰਗੀ ਕਿ ਤੁਹਾਨੂੰ 2 ਸਾਲਾਂ 'ਚ ਪਤਾ ਚੱਲ ਗਿਆ ਵੀ ਭਗਵੰਤ ਮਾਨ ਸਾਹਿਬ ਨੇ ਕਿੰਨਾ ਕੰਮ ਕੀਤਾ, ਉਹਦੇ ਆਧਾਰ 'ਤੇ ਝਾੜੂ ਨੂੰ ਵੋਟਾਂ ਪਾਉਣ।